ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਜੋ ਸੂਟ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਦੇ ਸਕਦੇ ਹੋ। 9613500079 ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਕੀ ਆਰਡਰ ਦੇ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਜੋ ਵਰਕ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਤੁਸੀਂ ਭੇਜ ਕੇ ਸਾਡੇ ਤੋਂ ਕੀ ਰੈਡੀ ਕਰਵਾ ਸਕਦੇ ਹੋਗੇ। ਤੇ ਅੱਜ ਜੋ ਆਪਾਂ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਇਹ ਆਪਣੇ ਸਾਰੇ ਹੀ ਆਰਡਰ ਦੇ ਸੂਟ ਨੇ ਜੋ ਰੈਡੀ ਹੋ ਕੇ ਜਾ ਰਹੇ ਨੇ। ਤੁਹਾਨੂੰ ਅਗਰ ਸਾਡੀ ਵੀਡੀਓ ਪਸੰਦ ਆਉਂਦੀ ਹੈ, ਅਗਰ ਸਾਡੀ ਨਿਊ ਕਲੈਕਸ਼ਨ ਤੁਹਾਨੂੰ ਵਧੀਆ ਲੱਗਦੀ ਹੈ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸੂਟ ਨੇ ਜੋ ਸਾਡੇ ਡਿਜ਼ਾਈਨ ਕਿੱਦਾਂ ਦੇ ਲੱਗਦੇ ਨੇ। ਅੱਜ ਦੇਖੋ ਜੋ ਆਪਾਂ ਫਸਟ ਸੂਟ ਦਿਖਾਉਣ ਜਾ ਰਹੇ ਹਾਂਗੇ, ਇਹ ਜਾਰਜਟ ਤੇ ਸਟੱਫ ਤੇ ਬਣਿਆ ਹੋਇਆ, ਇਹ ਡਿਜੀਟਲ ਪ੍ਰਿੰਟ ਸੀਗਾ। ਇਹ ਆਪਣੇ ਕੀ ਆਰਡਰ ਦੇ ਸੂਟ ਨੇ ਸਾਰੇ ਜਿਹੜੇ ਰੈਡੀ ਹੋ ਕੇ ਜਾ ਰਹੇ ਨੇ। ਇਹ ਦੇਖੋ ਬਹੁਤ ਸੋਹਣਾ ਦੇਖੋ ਪ੍ਰਿੰਟ ਸੀਗਾ ਤੇ ਇਹਨੂੰ ਕਿਸੇ ਸਾਰਾ ਨੀਚੋਂ ਆਪਾਂ ਨੇ ਹਾਈਲਾਈਟ ਕੀਤਾ ਹੋਇਆ ਤੇ ਥ੍ਰੈਡ ਦੇ ਨਾਲ ਦੇਖੋ ਹਾਈਲਾਈਟ ਕੀਤਾ, ਨਾਲ ਜ਼ਰੀ ਨਾਲ ਵਿੱਚ ਸਾਰਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਦੇਖੋ ਹਾਈਲਾਈਟ ਕੀਤਾ ਹੋਇਆ ਸੀ। ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਸੀਂ ਇਦਾਂ ਦਾ ਹਾਈਲਾਈਟ ਕਰਵਾ ਕੇ ਕੰਮ ਕਰਾਉਣਾ ਚਾਹੁੰਦੇ ਹੋ ਤੇ ਅਸੀਂ ਕੀ ਆ ਤੁਹਾਨੂੰ ਬੈਸਟ ਕੀ ਆ ਬਣਾ ਕੇ ਦੇਵਾਂਗੇ। ਤੁਸੀਂ ਕੋਈ ਪ੍ਰਿੰਟ ਚੂਜ਼ ਕਰ ਸਕਦੇ ਹੋ ਵੀ ਸਾਨੂੰ ਆਹ ਪ੍ਰਿੰਟ ਤੇ ਕੰਮ ਕਰਵਾ ਕੇ ਦੇਵੋ। ਤੇ ਇਦਾਂ ਹੀ ਸੇਮ ਦੇਖੋ ਬਾਹਾਂ ਤੇ ਆਪਾਂ ਨੇ ਹਾਈਲਾਈਟ ਕੀਤਾ, ਬਹੁਤ ਸੋਹਣਾ, ਬਹੁਤ ਸੋਹਣਾ ਕੰਮ ਕੀਤਾ ਹੋਇਆ ਦੇਖੋ। ਤੇ ਫਿਰ ਤੁਸੀਂ ਨੈਕਸਟ ਦੇਖ ਸਕਦੇ ਹੋ ਵੀ ਆਪਾਂ ਨੇ ਗਲੇ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਾਇਆ। ਇਹ ਆਪਾਂ ਨੇ ਬਾਟਮ ਨਾਲ ਦਾ ਕੱਪੜਾ ਸਟੱਫ ਰੱਖ ਕੇ ਬਹੁਤ ਸੋਹਣਾ ਦੇਖੋ ਇਹ ਆਪਾਂ ਨੇ ਕੰਮ ਕੀਤਾ ਗਾ, ਬਹੁਤ ਸੋਹਣਾ ਲੱਗ ਰਿਹਾ ਦੇਖੋ ਨੈਕ ਦਾ ਡਿਜ਼ਾਈਨ ਤੇ ਬਹੁਤ ਵਧੀਆ ਦੇਖੋ ਆਪਾਂ ਨੇ ਲੇਸਿਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਤੋਂ ਸਟਿਚਿੰਗ ਕਰਵਾ ਸਕਦੇ ਹੋਗੇ। ਤੇ ਨਾਲ ਦੇਖੋ ਇਹਦਾ ਬਾਹਾਂ ਤੇ ਬਹੁਤ ਸੋਹਣਾ ਦੇਖੋ ਆਪਾਂ ਨੇ ਬਾਹਾਂ ਦੀ ਕਿੰਨਾ ਜ਼ਿਆਦਾ ਵਧੀਆ ਫਿਨਿਸ਼ਿੰਗ ਦੇ ਨਾਲ ਦੇਖੋ ਕੰਮ ਕੀਤਾ, ਬਹੁਤ ਸੋਹਣਾ ਦੇਖੋ ਇਹ ਆਪਾਂ ਨੇ ਪਲੇਨ ਸਟੱਫ ਰੱਖ ਕੇ ਉੱਪਰ ਕੀ ਕੰਮ ਕਰਕੇ ਤੇ ਬਹੁਤ ਸੋਹਣਾ ਦੇਖੋ ਇਹ ਲੇਸਿਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣਾ ਸੂਟ ਲੱਗ ਰਿਹਾ ਦੇਖੋ ਇਹ, ਕਿਉਂਕਿ ਸਟਿਚਿੰਗ ਟਾਈਮ ਹੀ ਹੁੰਦਾਗਾ ਜਿਹੜੀ ਕਿ ਆਪਣੇ ਸੂਟ ਦੇ ਵਿੱਚ ਜਾਨ ਪੈਣੀ ਹੁੰਦੀ ਹੈਗੀ। ਤੇ ਬਹੁਤ ਸੋਹਣਾ ਦੇਖੋ ਆਪਾਂ ਸਿੰਪਲ ਤੋਂ ਸਿੰਪਲ ਸੂਟ ਨੂੰ ਬਹੁਤ ਵਧੀਆ ਸਟਿਚਿੰਗ ਟਾਈਮ ਵਧੀਆ ਬਣਾ ਸਕਦੇ ਹਾਂ। ਚਾਕਾਂ ਤੇ ਦੇਖੋ ਸਾਰੇ ਕਿਤੇ ਕੀ ਆ ਆਪਾਂ ਨੇ ਬਹੁਤ ਸੋਹਣੀ ਦੇਖੋ ਸਮੋਸਾ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਤੇ ਨੈਕਸਟ ਦੇਖੋ ਇਹਦੀ ਬਾਟਮ, ਇਹਦੀ ਕੀ ਆਪਾਂ ਨੇ ਸਟ੍ਰੇਟ ਬਾਟਮ ਬਣਾਈ ਹੈ ਤੇ ਬਾਟਮ ਤੇ ਕੀ ਆ ਹੋਇਆ ਬਾਟਮ ਤੇ ਦੇਖੋ ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਬਹੁਤ ਸੋਹਣਾ ਦੇਖੋ ਇਹ ਬਾਟਮ ਦਾ ਕੰਮ ਹੋਇਆ ਹੋਇਆ। ਨਾਲ ਨੀਚੇ ਦੇਖੋ ਆਪਾਂ ਕਿੰਨੀ ਵਧੀਆ ਦੇਖੋ ਇਹਦੀ ਮੂਰੀ ਬਣਾਈ ਹੈਗੀ, ਬਹੁਤ ਸੋਹਣਾ ਕੱਟ ਵਰਕ ਵਾਲੀ ਦੇਖੋ ਇਹਦਾ ਮੂਰੀ ਬਣਾਈ ਹੋਈ ਹੈ, ਬਹੁਤ ਸੋਹਣਾ ਦੇਖੋ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਇੱਦਾਂ ਦਾ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ ਕੋਈ ਵੀ ਡਿਜੀਟਲ ਪ੍ਰਿੰਟ ਨੂੰ ਹਾਈਲਾਈਟ ਵਗੈਰਾ ਕਰਵਾ ਕੇ। ਨਾਲ ਦੇਖੋ ਇਹਦੇ ਆਪਾਂ ਨੇ ਮਸਲੀਨ ਦਾ ਦੁਪੱਟਾ ਲਾਇਆ, ਪਿਓਰ ਮਸਲੀਨ ਦਾ ਦੁਪੱਟਾ ਆਪਣਾ, ਤੇ ਨਾਲ ਬਹੁਤ ਪਿਆਰੀ ਦੇਖੋ ਆਪਾਂ ਨੇ ਬਰੀਕ ਜਿਹੀ ਲੇਸਿਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਆ। ਤੁਹਾਨੂੰ ਸੂਟ ਪਸੰਦ ਆ ਰਹੇ ਨੇ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਵੀ ਤੁਸੀਂ ਇੱਦਾਂ ਦਾ ਸੂਟ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਕੀ ਉੱਦਾਂ ਦੇ ਸੂਟ ਕੇ ਰੈਡੀ ਕਰਵਾ ਕੇ ਦੇਵਾਂਗੇ। ਅਗਰ ਤੁਹਾਨੂੰ ਪਸੰਦ ਆਇਆ ਸੋ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਜੋ ਦੇਖੋ ਨੈਕਸਟ ਸੂਟ ਦਿਖਾ ਰਿਹਾ, ਇਹ ਵੀ ਆਪਣਾ ਕੀ ਡਿਜੀਟਲ ਪ੍ਰਿੰਟ ਸੀਗਾ, ਇੱਦਾਂ ਸਿੰਪਲ ਪ੍ਰਿੰਟ ਸੀਗਾ ਆਪਣਾ। ਤੇ ਆਪਾਂ ਦੇਖੋ ਇਹਦੇ ਨੈਕ ਤੇ ਕੀ ਵਰਕ ਕਰਵਾਇਆ, ਬਹੁਤ ਸੋਹਣਾ ਦੇਖੋ ਵਰਕ ਹੋਇਆ ਹੋਇਆ ਇਹਦਾ। ਦੇਖੋ ਕੰਮ ਦੀ ਸਫਾਈ ਦੇਖ ਸਕਦੇ ਹੋ ਵੀ ਬਹੁਤ ਵਧੀਆ ਸਫਾਈ ਤੇ ਆਪਾਂ ਨੇ ਕੰਮ ਕੀਤਾ। ਦੇਖੋ ਨੈਕ ਤੇ ਹੋਇਆ ਤੇ ਬਾਹਾਂ ਤੇ ਹੋਇਆ। ਇਹ ਦੇਖੋ ਇਹਨਾਂ ਦੀਆਂ ਬਾਹਾਂ ਤੇ ਕੰਮ ਹੋਇਆ, ਬਹੁਤ ਸੋਹਣਾ ਦੇਖੋ ਬਾਹਾਂ ਤੇ ਕੰਮ ਹੋਇਆ। ਫਿਰ ਆਪਾਂ ਸਟਿਚਿੰਗ ਟਾਈਮ ਦੇਖੋ ਇਹਦੇ ਵਿੱਚ ਕੀ ਬਹੁਤ ਹੀ ਪਿਆਰੇ ਦੇਖੋ ਛੋਟੇ ਛੋਟੇ ਜਿਹੇ ਬਟਨ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣੇ ਦੇਖੋ ਬਟਨ ਲੱਗ ਰਹੇ ਨੇ, ਕਿੰਨੇ ਪਿਆਰੇ ਬਟਨ ਲੱਗ ਰਹੇ ਨੇ। ਤੇ ਨਾਲ ਹੀ ਦੇਖੋ ਇਹਦੇ ਆਪਾਂ ਨੇ ਬਾਹਾਂ ਤੇ ਬਹੁਤ ਸੋਹਣੀ ਦੇਖੋ ਮਲਟੀ ਕਲਰ ਦੀ ਇੱਕ ਲੇਸ ਦਿੱਤੀ ਹੈ ਤੇ ਨੈਕਸਟ ਇੱਕ ਕਰੀਮ ਸ਼ੇਡ ਦੀ ਲੇਸ ਦੇ ਕੇ ਬਹੁਤ ਵਧੀਆ ਫਿਨਿਸ਼ਿੰਗ ਤੇ ਆਪਾਂ ਨੇ ਕੰਮ ਕੀਤਾ ਇਹਦਾ। ਤੇ ਇਹਦੀਆਂ ਬਾਹਾਂ ਦੇਖੋ ਆਪਾਂ ਨੇ ਇਸ ਤਰ੍ਹਾਂ ਬਣਾਈਆਂ ਨੇ। ਤੁਸੀਂ ਜਿੱਦਾਂ ਦਾ ਕਹੋਗੇ ਸਟਿਚਿੰਗ ਉਦਾਂ ਦੀ ਹੋ ਜਾਏਗੀ। ਬਹੁਤ ਸੋਹਣਾ ਦੇਖੋ ਵਰਕ ਲੱਗ ਰਿਹਾ ਤੇ ਬਹੁਤ ਵਧੀਆ ਮਤਲਬ ਡਿਜ਼ਾਈਨਰ ਜਿਹਾ ਪੀਸ ਰੈਡੀ ਕੀਤਾ। ਤੇ ਨੀਚੇ ਵੀ ਦੇਖੋ ਇਹਦੇ ਆਪਾਂ ਲੇਸਿਸ ਦੇ ਕੇ ਬਹੁਤ ਸੋਹਣੀ ਵਧੀਆ ਫਿਨਿਸ਼ਿੰਗ ਕੀਤੀ ਹੋਈ ਹੈ ਅੱਗੇ ਪਿੱਛੇ ਦੇਖੋ। ਬਹੁਤ ਵਧੀਆ ਲੱਗ ਰਿਹਾ ਹੈ ਸੂਟ ਜਿੰਨਾ ਕਹਿ ਦੋ। ਇਹ ਮਤਲਬ ਇੱਕ ਸਿੰਪਲ ਸੋਬਰ ਡਿਜੀਟਲ ਪ੍ਰਿੰਟ ਨੂੰ ਵੀ ਆਪਾਂ ਬਹੁਤ ਵਧੀਆ ਡਿਜ਼ਾਈਨਰ ਬਣਾ ਸਕਦੇ ਹਾਂਗੇ। ਇਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਤੁਸੀਂ ਉੱਪਰ ਤੋਂ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ। ਤੇ ਨਾਲ ਦੇਖੋ ਤੁਸੀਂ ਇਹਦੀ ਬਾਟਮ ਸੀਗੀ ਤੇ ਪਲੇਨ ਬਾਟਮ ਸੀ ਤੇ ਬਾਟਮ ਤੇ ਵੀ ਆਪਾਂ ਵਰਕ ਕੀਤਾ। ਦੇਖੋ ਬਾਟਮ ਤੇ ਵੀ ਆਪਣਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਦੇਖੋ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਸੂਟ ਲੱਗ ਰਿਹਾ। ਦੇਖੋ ਇਹ ਕੰਮ ਦੀ ਸਫਾਈ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਦੇਖੋ ਕੰਮ ਹੈ ਇਹ, ਬਹੁਤ ਸੋਹਣਾ ਕੰਮ ਲੱਗ ਰਿਹਾ। ਤੇ ਆਪਾਂ ਨੇ ਨੀਚੇ ਕੇ ਬਾਟਮ ਤੇ ਵੀ ਲੇਸਿਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ, ਬਹੁਤ ਸੋਹਣੇ ਦੇਖੋ ਕੰਮ ਕੀਤਾ ਹੋਇਆ ਹੈਗਾ, ਸਟਿਚਿੰਗ ਬਹੁਤ ਸੋਹਣੀ ਕਰੀ ਹੋਈ ਆ। ਇਹਦੀ ਕੀ ਹੈ ਬਾਟਮ ਹੋ ਗਈ। ਦੇਖੋ ਤੁਸੀਂ ਫੁੱਲ ਸੂਟ ਦੀ ਲੁੱਕ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਲੱਗਦਾ ਪਿਆ। ਤੇ ਨੈਕਸਟ ਦੇਖੋ ਆਪਾਂ ਬੇਸ ਨਾਲ ਦਾ ਦੁਪੱਟਾ ਡਾਈ ਕਰਵਾਇਆ ਤੇ ਨਾਲ ਦੇਖੋ ਮਲਟੀ ਕਲਰ ਦੀ ਲੇਸਿਸ ਦਿੱਤੀ ਆ, ਬਹੁਤ ਸੋਹਣੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਆ। ਬਹੁਤ ਸੋਹਣਾ ਸੂਟ ਲੱਗ ਰਿਹਾ ਦੇਖੋ ਇਹ, ਬਹੁਤ ਹੀ ਜ਼ਿਆਦਾ ਤੁਹਾਨੂੰ ਪਸੰਦ ਆ ਰਿਹਾ। ਤੁਸੀਂ ਸਾਡੇ ਤੋਂ ਇਦਾਂ ਦੇ ਕੀ ਸੂਟ ਹੈ ਰੈਡੀ ਕਰਵਾ ਸਕਦੇ ਹੋ। ਦੇਖੋ ਪ੍ਰਿੰਟ ਸੇਮ ਨਹੀਂ ਮਿਲ ਸਕਦਾ ਹੈਗਾ, ਪਰ ਤੁਸੀਂ ਆਈਡੀਆ ਲੈ ਸਕਦੇ ਹੋ, ਇਦਾਂ ਤੁਸੀਂ ਸਾਡੇ ਤੋਂ ਕੀ ਰੈਡੀ ਕਰਵਾ ਸਕਦੇ ਹੋ ਕਿਸੇ ਹੋਰ ਪ੍ਰਿੰਟ ਦੇ ਉੱਪਰ। ਇਹ ਦੇਖੋ ਬਹੁਤ ਸੋਹਣੇ ਸੂਟ ਨੇ। ਜਿੰਨੀ ਵੀ ਦੇਖੋ ਆਪਾਂ ਲੇਸਿਸ ਯੂਜ਼ ਕਰਦੇ ਆ ਆਪਣੀ ਬਹੁਤ ਵਧੀਆ ਮਟੀਰੀਅਲ ਹੁੰਦਾ, ਕੋਈ ਇਹ ਨਹੀਂ ਕਿ ਇਹ ਚੁੱਭਦਾ ਮਟੀਰੀਅਲ ਆ, ਸੌਫਟ ਮਟੀਰੀਅਲ ਹੁੰਦਾ ਇਹ ਆਪਣਾ ਕਾਟਨ ਬੇਸ, ਬਹੁਤ ਵਧੀਆ ਮਟੀਰੀਅਲ ਹੁੰਦਾ ਇਹ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣਾ ਮੈਟੀ ਪਸ਼ਮੀਨਾ ਗਾ। ਇਹ ਪ੍ਰਿੰਟ ਸੇਮ ਨਹੀਂ ਮਿਲਣਾ, ਪਰ ਹੋਰ ਪ੍ਰਿੰਟ 'ਚ ਆਪਾਂ ਨੂੰ ਇਹ ਮਿਲ ਸਕਦੇ ਨੇ। ਤੇ ਮੈਟੀ ਪਸ਼ਮੀਨਾ ਬਹੁਤ ਵਧੀਆ ਸਟੱਫ ਹੈ। ਇਹ ਦੇਖੋ ਆਪਣਾ ਪ੍ਰੋਪਰ ਸਟਿਚਿੰਗ ਦੇਖੋ ਕਿੰਨੀ ਸੋਹਣੀ ਕੀਤੀ ਆਪਾਂ ਲੇਸਿਸ ਦੇ ਕੇ ਕਿ ਬਹੁਤ ਵਧੀਆ ਨੈਕ ਦਾ ਡਿਜ਼ਾਈਨ ਬਣਾਇਆ। ਬਹੁਤ ਛੋਟੇ ਛੋਟੇ ਦੇਖੋ ਬਟਨ ਲਗਾਏ ਨੇ, ਬਹੁਤ ਵਧੀਆ ਸੋਬਰ ਜਿਹਾ ਮਤਲਬ ਬਟਨ ਲਗਾ ਕੇ ਇਹਦੀ ਡਿਜ਼ਾਈਨਿੰਗ ਕਰੀ ਹੈ। ਤੇ ਬਾਹਾਂ ਦੇਖੋ ਤੁਸੀਂ ਆਪਣੇ ਕਫ ਵਾਲੀਆਂ ਇਹਦੀਆਂ ਬਾਹਾਂ ਬਣਾਈਆਂ ਨੇ, ਬਹੁਤ ਸੋਹਣਾ ਦੇਖੋ ਸਫਾਈ ਤੇ ਕੰਮ ਹੋਇਆ ਹੋਇਆ, ਬਹੁਤ ਸੋਹਣੀਆਂ ਬਾਹਾਂ ਲੱਗ ਰਹੀਆਂ ਨੇ, ਦੇਖੋ ਕਿੰਨੀਆਂ ਪਿਆਰੀਆਂ ਲੱਗ ਰਹੀਆਂ ਨੇ। ਤੇ ਸਾਰੇ ਦੇਖੋ ਆਪਾਂ ਨੇ ਚਾਕਾਂ ਤੇ ਘੇਰ ਤੇ ਕੀ ਲੇਸਿਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਆ। ਲੇਸਿਸ ਬਹੁਤ ਸੋਹਣੀਆਂ ਦੇਖੋ, ਬਹੁਤ ਪਿਆਰੀ ਲੇਸ ਆ।
ਤੇ ਇਹਦੇ ਨਾਲ ਦੇਖੋ ਆਪਾਂ ਨੇ ਕੀ ਆ ਪੈਂਟ ਟਾਈਪ ਪਲਾਜ਼ੋ ਬਣਾਇਆ ਹੈਗਾ, ਪੈਂਟ ਟਾਈਪ ਪਲਾਜ਼ੋ। ਤੇ ਇਹਦੇ ਦੇਖੋ ਆਪਾਂ ਇਦਾਂ ਪਿੰਟੈਕਸ ਪਾ ਕੇ ਲੇਸਿਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਲੱਗ ਰਿਹਾ। ਤੁਸੀਂ ਇਦਾਂ ਕੀ ਆਪਣੇ ਸੂਟ ਨੇ ਜੋ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਦੁਪੱਟਾ ਆਪਣਾ ਬੇਸ ਨਾਲ ਦਾ ਤੇ ਲੇਸਿਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ, ਸਿਲਕ ਬੇਸ, ਬਹੁਤ ਵਧੀਆ। ਦੇਖੋ ਇਹਦੀ ਸ਼ਾਈਨ ਤੋਂ ਹੀ ਪਤਾ ਚੱਲਦਾ ਹੋਏਗਾ ਇਹ ਦੁਪੱਟੇ 'ਚ ਸ਼ਾਈਨ ਹੈ। ਬਹੁਤ ਸੋਹਣਾ ਦੁਪੱਟਾ ਇਹ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਆਪਣਾ ਪਸ਼ਮੀਨਾ ਸਟੱਫ ਆ, ਬਹੁਤ ਵਧੀਆ ਪ੍ਰਿੰਟ ਆ ਦੇਖੋ। ਤੇ ਸਟਿਚਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਕਰੀ ਆਪਾਂ ਨੇ। ਨੈਕ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਕੀਤਾ। ਇਹਦੇ ਵਿੱਚ ਦੇਖੋ ਦੋ ਤਰ੍ਹਾਂ ਦੀ ਤਾਂ ਲੇਸ ਆਪਾਂ ਨੇ ਯੂਜ਼ ਕੀਤੀ ਆ, ਬਹੁਤ ਸੋਹਣੀ। ਇੱਕ ਦੇਖੋ ਇਹ ਹੋ ਗਈ ਤੇ ਇੱਕ ਨੈਕਸਟ ਉਹਦੇ ਨਾਲ ਲੱਗੀ ਹੋਈ ਆ ਬਰੀਕ ਜੀ, ਬਹੁਤ ਸੋਹਣਾ। ਇਹ ਦੇਖੋ ਆਪਾਂ ਨੇ ਕਿ ਬਾਟਮ ਨਾਲ ਦਾ ਸਟੱਫ ਨਾਲ ਕੀ ਡਿਜ਼ਾਈਨ ਬਣਾਇਆ, ਬਹੁਤ ਸੋਹਣਾ ਦੇਖੋ ਲੱਗ ਰਿਹਾ, ਬਹੁਤ ਗ੍ਰੇਸਫੁਲ ਜਿਹਾ ਲੱਗ ਰਿਹਾ ਇਹ। ਤੇ ਇਹਦੀਆਂ ਬਾਹਾਂ ਦੇਖੋ ਇਦਾਂ ਬਣਾਈਆਂ ਨੇ ਆਪਾਂ ਨੇ, ਕਫ ਵਾਲੀਆਂ ਬਾਹਾਂ ਨੇ। ਤੇ ਇਹਦੀਆਂ ਆਪਾਂ ਉੱਪਰ ਕੀ ਇਦਾਂ ਲੇਸ ਦੇ ਕੇ ਕੀ ਆ ਬਹੁਤ ਸੋਹਣਾ ਦੇਖੋ ਫਿਨਿਸ਼ਿੰਗ ਕੀਤੀ ਹੋਈ ਹੈ, ਬਹੁਤ ਪਿਆਰੀਆਂ ਲੱਗ ਰਹੀਆਂ ਨੇ। ਦੇਖੋ ਕਫ ਵਾਲੀਆਂ ਜਿਹੜੀਆਂ ਬਾਹਾਂ ਨੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਫ ਨੇ ਜਿਹੜੇ ਕਿੰਨੇ ਸੋਹਣੇ ਬਣੇ ਹੋਏ ਨੇ। ਦੇਖੋ ਇਦਾਂ ਇਹਨਾਂ ਦੇ ਬਲ ਤੋਂ ਦੇਖੋ ਕਿ ਕਿੰਨੇ ਸੋਹਣੇ ਲੱਗ ਰਹੇ ਨੇ, ਬਹੁਤ ਸੋਹਣੇ ਲੱਗ ਰਹੇ ਨੇ ਇਹ। ਤੇ ਨਾਲ ਦੇਖੋ ਇਹਦੇ ਚਾਕਾਂ ਤੇ ਘੇਰਿਆਂ ਤੇ ਆਪਾਂ ਨੇ ਇਦਾਂ ਲੇਸ ਦਿੱਤੀ ਆ ਬਰੀਕ। ਤੇ ਨੀਚੇ ਕੀ ਆਪਾਂ ਨੇ ਬਹੁਤ ਸੋਹਣਾ ਦੇਖੋ ਜਿੱਦਾਂ ਆਪਾਂ ਨੇ ਨੈਕ ਤੇ ਡਿਜ਼ਾਈਨ ਬਣਾਇਆ ਸੇਮ ਉਹੀ ਆਪਾਂ ਨੇ ਇਹਦੇ ਨੀਚੇ ਦੇਖੋ ਆਪਾਂ ਬਣਾਇਆ ਹੋਇਆ ਡਿਜ਼ਾਈਨ ਸ਼ਰਟ ਦੇ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਇਹ ਵੀ ਤੁਸੀਂ ਇਦਾਂ ਦਾ ਮਤਲਬ ਦੇਖੋ ਸਿੰਪਲ ਸੂਟ ਨੇ ਤੁਸੀਂ ਕੀ ਇਦਾਂ ਬਹੁਤ ਵਧੀਆ ਕੀ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹ ਸਾਰੇ ਸੂਟ ਦੀ ਸਟਿਚਿੰਗ ਤੇ ਹੀ ਡਿਪੈਂਡ ਕਰਦਾ ਹੁੰਦਾ ਕਿ ਆਪਾਂ ਨੂੰ ਕਿੰਨਾ ਸੋਹਣਾ ਔਰ ਕਿੰਨਾ ਵਧੀਆ ਬਣਾ ਰਹੇ ਹਾਂਗੇ। ਇਹਦੇ ਨਾਲ ਵੀ ਦੇਖੋ ਆਪਣਾ ਪੈਂਟ ਟਾਈਪ ਪਲਾਜ਼ੋ ਆ ਤੇ ਉਹਦੇ ਤੇ ਵੀ ਆਪਾਂ ਨੇ ਇਦਾਂ ਲੇਸਿਸ ਦੇ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਬਹੁਤ ਸੋਹਣਾ ਲੱਗ ਰਿਹਾ। ਦੇਖੋ ਲੇਸਿਸ ਦੇਖੋ ਜਿੰਨੀਆਂ ਵੀ ਹੁੰਦੀਆਂ ਨੇ, ਮੈਂ ਫਿਰ ਬਾਰ-ਬਾਰ ਇੱਕੋ ਗੱਲ ਕਹਿੰਦੀ ਹੁੰਦੀ, ਬਹੁਤ ਵਧੀਆ ਲੇਸਿਸ ਹੁੰਦੀਆਂ ਨੇ, ਪਰ ਇਹ ਥੋੜ੍ਹੀਆਂ ਮਤਲਬ ਮਹਿੰਗੀਆਂ ਹੁੰਦੀਆਂ ਨੇ, ਪਰ ਬਹੁਤ ਵਧੀਆ ਲੱਗਦੀਆਂ ਨੇ। ਦੇਖੋ ਕਲਰਫੁਲ ਲੇਸਿਸ ਨੇ, ਕਾਟਨ ਬੇਸ ਹੁੰਦੀਆਂ ਨੇ, ਕਈ ਇਹਦੇ ਵਿੱਚ ਮਤਲਬ ਜਾਲੀਦਾਰ ਹੁੰਦੀਆਂ ਨੇ ਤੇ ਪਰ ਇਹ ਸੌਫਟ ਹੁੰਦੀਆਂ ਨੇ, ਇੱਦਾਂ ਹਾਰਡ ਨਹੀਂ ਕਿ ਇਹ ਚੁਭਣ ਵਗੈਰਾ, ਬਹੁਤ ਸੌਫਟ ਹੁੰਦੀਆਂ ਨੇ। ਨਾਲ ਦੇਖੋ ਇਹਦੇ ਬਹੁਤ ਹੀ ਸੋਹਣਾ ਆਪਣਾ ਦੁਪੱਟਾ ਮਸਲੀਨ ਦਾ ਤੇ ਪਿਓਰ ਮਸਲੀਨ ਦੇ ਦੁਪੱਟੇ ਨੇ, ਬਹੁਤ ਸੋਹਣੇ। ਤੁਹਾਨੂੰ ਇਹਦੀ ਸ਼ਾਈਨ ਤੋਂ ਹੀ ਪਤਾ ਚੱਲਦਾ ਹੋਏਗਾ ਵੀ ਇਹ ਦੁਪੱਟਾ ਕਿੰਨਾ ਸੋਹਣਾ। ਦੇਖੋ ਪਿਓਰ ਮਸਲੀਨ ਦਾ ਦੁਪੱਟਾ ਤੇ ਨਾਲ ਬਹੁਤ ਹੀ ਵਧੀਆ ਲੇਸਿਸ ਦੇ ਕੇ ਇਹਦੀ ਆਪਾਂ ਨੇ ਫਿਨਿਸ਼ਿੰਗ ਕੀਤੀ ਹੋਈ ਹੈ। ਸਾਰੇ ਆਪਣੇ ਆਰਡਰ ਦੇ ਸੂਟ ਨੇ। ਤੁਸੀਂ ਸਾਡੇ ਤੋਂ ਇਦਾਂ ਦੇ ਸੂਟ ਨੇ ਜਿਹੜੇ ਡਿਜੀਟਲ ਪ੍ਰਿੰਟ ਦੇ ਰੈਡੀ ਕਰਵਾ ਸਕਦੇ ਹੋਗੇ ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ। ਪ੍ਰਿੰਟ ਦੇਖੋ ਸੇਮ ਨਹੀਂ ਮਿਲਣਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣਾ ਵੀ ਪਸ਼ਮੀਨਾ ਸਟੱਫ ਤੇ ਹੈ। ਇਹ ਦੇਖੋ ਆਪਣਾ ਪੈਚ ਵਰਕ ਦਾ ਸੂਟ ਹੈ, ਬਹੁਤ ਸੋਹਣਾ ਦੇਖੋ ਪੈਚ ਵਰਕ ਦਾ ਸੂਟ ਹੈ। ਨੀਚੇ ਦੇਖੋ ਜਿਹੜਾ ਕੱਟ ਵਰਕ ਦਿੱਤਾ ਹੋਇਆ ਕਿੰਨਾ ਸੋਹਣਾ ਕਲਰ ਦਾ ਦਿੱਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਉੱਠ ਕੇ ਦੇਖੋ ਆਇਆ ਹੋਇਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਕਿ ਕੰਮ ਕਿੰਨਾ ਸੋਹਣਾ ਸਫਾਈ ਤੇ ਹੋਇਆ ਹੋਇਆ, ਬਹੁਤ ਸੋਹਣਾ ਲੱਗ ਰਿਹਾ ਦੇਖੋ। ਤੇ ਆਪਾਂ ਨੇ ਨੈਕਸਟ ਕੀ ਦੇਖੋ ਇਹਦੇ ਉੱਪਰ ਨੈਕ ਤੇ ਕਿੰਨਾ ਪਿਆਰਾ ਦੇਖੋ ਨੈਕ ਦਾ ਡਿਜ਼ਾਈਨ ਬਣਾਇਆ ਲੇਸਿਸ ਦੇ ਕੇ, ਬਹੁਤ ਵਧੀਆ ਲੇਸਿਸ ਆ। ਦੇਖੋ ਤੁਸੀਂ ਲੇਸਿਸ ਦੇਖ ਸਕਦੇ ਹੋ ਕਿੰਨੀ ਸੋਹਣੀ ਦੇਖੋ ਲੇਸ ਲੱਗੀ ਹੋਈ ਆ, ਬਹੁਤ ਪਿਆਰੀ ਲੇਸ ਲੱਗੀ ਹੋਈ ਹੈਗੀ।
ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਹੈ, ਬਹੁਤ ਸੌਫਟ ਲੇਸ ਹੁੰਦੀ ਹੈ, ਇਹ ਨਹੀਂ ਕਿ ਚੁੱਭਦੀਆਂ ਨੇ ਇਹ। ਤੇ ਇਦਾਂ ਹੀ ਸੇਮ ਦੇਖਦੇ ਹੋ ਬਾਹਾਂ ਤੇ ਵਰਕ ਹੋਇਆ ਹੋਇਆ ਪੈਚ ਵਰਕ ਦਾ, ਤੇ ਨਾਲ ਕੀ ਆਪਾਂ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਇਹਨਾਂ ਦੇ ਸਾਰੇ ਸੂਟਾਂ ਦੇ ਪਿੱਛੇ ਕੀ ਆਪਣੀ ਜਿਪ ਲੱਗੀ ਹੋਈ ਹੈਗੀ। ਤੁਸੀਂ ਉਹ ਨਾਲ ਮੈਂਸ਼ਨ ਕਰ ਦੇਣਾ ਹੁੰਦਾਗਾ ਵੀ ਤੁਸੀਂ ਲਗਵਾਉਣਾ ਚਾਹੁੰਦੇ ਹੋ ਜਾਂ ਨਹੀਂ ਲਗਵਾਉਣਾ ਚਾਹੁੰਦੇ ਸਟਿਚਿੰਗ ਟਾਈਮ। ਤੇ ਬਹੁਤ ਸੋਹਣਾ ਲੱਗ ਰਿਹਾ ਇਹ ਸੂਟ, ਬਹੁਤ ਪਿਆਰਾ। ਤੁਸੀਂ ਇਹਨੂੰ ਕਿਸੇ ਕਲਰ ਤੇ ਵੀ ਬਣਵਾ ਸਕਦੇ ਹੋਗੇ। ਇਹਨਾਂ ਦੇ ਨਾਲ ਕੀ ਆਪਣੀ ਸਲਵਾਰ ਬਣੀ ਹੋਈ ਹੈਗੀ। ਨਾਲ ਦੇਖੋ ਇਹਦੇ ਦੁਪੱਟਾ, ਦੁਪੱਟਾ ਆਪਣਾ ਮਸਲੀਨ ਦਾ ਟਾਈ ਡਾਈ ਦਾ ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ ਦੇਖੋ, ਬਹੁਤ ਖੁੱਲਾ ਡੁੱਲਾ ਸ਼ਾਨਦਾਰ ਦੁਪੱਟਾ ਗਾ। ਤੁਸੀਂ ਦੁਪੱਟਾ ਦੇਖੋ ਕਿੰਨਾ ਸੋਹਣਾ, ਦੇਖੋ ਖੁੱਲਾ ਡੁੱਲਾ ਦੁਪੱਟਾ, ਟਾਈ ਡਾਈ ਦੁਪੱਟਾ ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਬਹੁਤ ਪਿਆਰਾ ਕਲਰ ਹੈ ਇਹ ਦੇਖੋ। ਤੇ ਦੁਪੱਟੇ ਤੇ ਦੇਖੋ ਕਿੰਨੀ ਸੋਹਣੀ ਆਪਾਂ ਨੇ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਤੁਸੀਂ ਲੇਸ ਦੇ ਸਕਦੇ ਹੋ। ਇਹਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਦੇਖੋ ਡਿਜ਼ਾਈਨ ਆ ਲੇਸ ਦਾ, ਬਹੁਤ ਹੀ ਜ਼ਿਆਦਾ ਪਿਆਰੀ ਲੇਸ ਹੈ ਇਹ। ਤੁਹਾਨੂੰ ਪਸੰਦ ਆ ਰਹੇ ਨੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤੁਸੀਂ ਇਹ ਸੂਟ ਸਾਡੇ ਤੋਂ ਕੀ ਹੈ ਕਿਸੇ ਵੀ ਕਲਰ ਤੇ ਆਪਣਾ ਰੈਡੀ ਕਰਵਾ ਸਕਦੇ ਹੋ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਆਪਣਾ ਪਸ਼ਮੀਨੇ ਦਾ ਸਟਾਫ ਹੀ ਹੈ। ਇਹ ਦੇਖੋ ਆਪਣਾ ਕਿੰਨਾ ਸੋਹਣਾ ਦੇਖੋ ਮਸ਼ੀਨ ਵਰਕ ਹੋਇਆ, ਬਹੁਤ ਜ਼ਿਆਦਾ ਸੋਹਣਾ ਸਫਾਈ ਤੇ ਦੇਖੋ ਕੰਮ ਹੋਇਆ ਹੋਇਆ ਆਪਣਾ, ਬਹੁਤ ਪਿਆਰਾ ਲੱਗ ਰਿਹਾ ਦੇਖੋ, ਸਰਦਾਰੀ ਜਿਹਾ ਸੂਟ ਲੱਗ ਰਿਹਾ ਇਹ, ਕਿਉਂਕਿ ਬਹੁਤ ਵਧੀਆ ਸੋਬਰ ਜਿਹਾ ਕਲਰ ਹੈ, ਬਹੁਤ ਵਧੀਆ ਇਹਦੇ ਉੱਪਰ ਵਰਕ ਆ ਜਿਹੜਾ ਕੀਤਾ, ਆਪਣਾ ਥ੍ਰੈਡ ਯੂਜ਼ ਕੀਤਾ, ਬਹੁਤ ਸੋਹਣਾ ਸੋਬਰ ਯੂਜ਼ ਕੀਤਾ ਹੋਇਆ, ਨਾਲ ਕੇ ਜ਼ਰੀ ਵਰਕ ਹੋਇਆ ਹੋਇਆ। ਇਹ ਦੇਖੋ ਆਪਣੀ ਸਾਰੀ ਕੇ ਬਹੁਤ ਸੋਹਣੀ ਦੇਖੋ ਲੇਸਿਸ ਦੇ ਕੇ ਮਲਟੀ ਕਲਰ ਦੀ ਵਿੱਚ ਬਟਨ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਇਹਦੀਆਂ ਬਾਹਾਂ ਦਾ ਦੇਖੋ ਬਹੁਤ ਜ਼ਿਆਦਾ ਕੰਮ ਆ, ਦੇਖੋ ਬਾਹਾਂ ਤੇ ਬਹੁਤ ਕੰਮ ਹੋਇਆ ਹੋਇਆ, ਦੇਖੋ ਮਤਲਬ ਫੁੱਲ ਹੈਵੀ ਬਾਹਾਂ ਨੇ ਇਹਦੀਆਂ, ਬਹੁਤ ਸੋਹਣਾ ਬਾਹਾਂ ਤੇ ਕੰਮ ਹੋਇਆ ਹੋਇਆ। ਤੇ ਨਾਲ ਦੇਖੋ ਤੁਸੀਂ ਬਾਹਾਂ ਨੇ ਜਿਹੜੀਆਂ ਆਪਾਂ ਨੇ ਕਫ ਵਾਲੀਆਂ ਬਣਾਈਆਂ ਨੇ ਤੇ ਬਹੁਤ ਸੋਹਣਾ ਡਿਜ਼ਾਈਨ ਬਣਾਇਆ। ਦੇਖੋ ਕਫ ਵੀ ਜਿਹੜੇ ਬਣਾਈਆਂ ਹੋਈਆਂ ਨੇ ਬਹੁਤ ਸੋਹਣਾ ਦੇਖੋ ਇਹ ਮਤਲਬ ਪਾ ਕੇ ਬਣਾਈਆਂ ਹੋਈਆਂ ਨੇ, ਬਹੁਤ ਸੋਹਣਾ ਲੱਗ ਰਿਹਾ ਦੇਖੋ। ਨਾਲ ਨੀਚੇ ਦੇਖੋ ਆਪਾਂ ਨੇ ਜਿਹੜਾ ਕੱਟ ਵਰਕ ਦੇ ਕੇ ਇਹਦੇ ਕਫ ਬਣਾਏ ਨੇ, ਬਹੁਤ ਸੋਹਣੇ ਲੱਗ ਰਹੇ ਨੇ ਦੇਖੋ, ਬਹੁਤ ਪਿਆਰਾ ਲੱਗ ਰਿਹਾ ਦੇਖੋ ਇਹ ਡਿਜ਼ਾਈਨ ਕਫ ਵਾਲਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਬਾਕੀ ਇਹਨਾਂ ਤੇ ਘੇਰੇ ਚਾਕ ਤੇ ਬਾਕੀ ਆਪਾਂ ਲੇਸਿਸ ਦਿੱਤੀ ਹੋਈ ਹੈਗੀ। ਤੇ ਤੁਹਾਨੂੰ ਜੇ ਪਸੰਦ ਆ ਰਿਹਾ ਤੁਸੀਂ ਕੀ ਹੈ ਸੂਟ ਆਪਣਾ ਰੈਡੀ ਕਰਵਾ ਸਕਦੇ ਹੋਗੇ। ਨਾਲ ਇਹਦੇ ਕੀ ਆਪਣੀ ਬਾਟਮ ਹੈ, ਸਲਵਾਰ ਬਣੀ ਹੋਈ ਆ ਤੇ ਨਾਲ ਦੁਪੱਟਾ ਦੇਖੋ, ਦੁਪੱਟੇ ਦੇ ਵਿੱਚ ਆਪਾਂ ਨੇ ਇਦਾਂ ਕੀ ਹੈ ਡਿਜ਼ਾਈਨ ਬਣਾਇਆ ਦੇਖੋ, ਇਹਦੇ ਦੁਪੱਟੇ 'ਚ ਇਦਾਂ ਆਪਾਂ ਨੇ ਡਿਜ਼ਾਈਨ ਬਣਾਇਆ ਹੈਗਾ, ਬਹੁਤ ਸੋਹਣਾ ਲੱਗ ਰਿਹਾ ਦੇਖੋ, ਇਹ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਦੇਖੋ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ, ਬਹੁਤ ਵਧੀਆ ਦੇਖੋ ਸਫਾਈ ਤੇ ਡਾਈ ਹੋਇਆ ਹੋਇਆ ਹੈਗਾ ਇਹ। ਇਦਾਂ ਨਹੀਂ ਹੈਗਾ ਕਿ ਕਲਰ ਮਤਲਬ ਬਾਹਰ ਨੇ, ਬਹੁਤ ਪ੍ਰੋਪਰ ਮਤਲਬ ਕਿ ਇਹਦੇ ਪੱਤਿਆਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਨਾਲ ਬਹੁਤ ਹੀ ਸੋਹਣੀ ਦੇਖੋ ਮਲਟੀ ਕਲਰ ਦੀ ਲੇਸ ਦੇ ਕੇ ਇਹਦੀ ਕੀ ਆਪਾਂ ਨੇ ਫਿਨਿਸ਼ਿੰਗ ਕੀਤੀ ਆ। ਤੁਹਾਨੂੰ ਪਸੰਦ ਆ ਰਿਹਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਇਹ ਆਪਣਾ ਸੂਟ ਕੀ ਹੈ ਤੁਸੀਂ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ। ਤੁਸੀਂ ਵਿਦ ਦੁਪੱਟਾ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ ਸਾਡੇ ਤੋਂ।
ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਆਪਣਾ ਕਟਰਾਈ ਦਾ ਸੂਟ ਸੀਗਾ ਤੇ ਡਿਜੀਟਲ ਪ੍ਰਿੰਟ, ਤੇ ਇਹ ਵੀ ਆਪਣਾ ਸਟਿਚਿੰਗ ਹੋ ਕੇ ਜਾ ਰਿਹਾ। ਇਹਦੇ ਨੀਚੇ ਦੇਖੋ ਆਪਾਂ ਨੇ ਲੇਸਿਸ ਦੇ ਕੇ ਇਹਦਾ ਬਹੁਤ ਵਧੀਆ ਫਿਨਿਸ਼ਿੰਗ ਕੀਤੀ ਹੈ। ਦੇਖੋ ਆਪਾਂ ਨੇ ਬਹੁਤ ਸੋਹਣੀ ਦੇਖੋ ਇਹਦੇ ਸੈਂਟਰ ਲੇਸ ਜਿਹੜੀ ਪਾ ਕੇ ਉੱਪਰ ਲੇਸਿਸ ਦਿੱਤੀਆਂ ਨੇ, ਬਹੁਤ ਪਿਆਰਾ ਲੱਗ ਰਿਹਾ ਇਹ। ਤੇ ਇਦਾਂ ਹੀ ਆਪਾਂ ਸੇਮ ਇਹਦੀਆਂ ਬਾਹਾਂ ਤੇ ਦੇਖੋ ਆਪਾਂ ਨੇ ਕੀਤਾ ਹੈਗਾ, ਬਹੁਤ ਸੋਹਣਾ ਮਤਲਬ ਸਟਿਚਿੰਗ ਕਰੀ ਹੋਈ ਹੈ, ਬਹੁਤ ਜ਼ਿਆਦਾ ਬਹੁਤ ਵਧੀਆ ਸਫਾਈ ਤੇ ਦੇਖੋ ਹੋਇਆ ਹੋਇਆ। ਤੇ ਇਹਦਾ ਬਹੁਤ ਪਿਆਰਾ ਦੇਖੋ ਆਪਾਂ ਨੇ ਨੈਕ ਦਾ ਡਿਜ਼ਾਈਨ ਬਣਾਇਆ ਇਹਦਾ। ਚਾਕਾਂ ਤੇ ਵੀ ਬਹੁਤ ਵਧੀਆ ਲੇਸਿਸ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਨਾਲ ਕੀ ਇਹਦੇ ਪੈਂਟ ਟਾਈਪ ਪਲਾਜ਼ੋ ਆਪਣਾ, ਤੇ ਉਹਤੇ ਵੀ ਆਪਾਂ ਨੇ ਇਦਾਂ ਹੀ ਲੇਸਿਸ ਦੇ ਕੇ ਫਿਨਿਸ਼ਿੰਗ ਕੀਤੀ ਹੈ, ਬਹੁਤ ਸੋਹਣੀ ਦੇਖੋ। ਨਾਲ ਇਹਦਾ ਡਿਜੀਟਲ ਪ੍ਰਿੰਟ ਆਪਣਾ ਦੁਪੱਟਾ ਸੀਗਾ ਤੇ ਦੁਪੱਟੇ ਤੇ ਵੀ ਆਪਾਂ ਨੇ ਕੀ ਲੇਸ ਦਿੱਤੀ ਹੈਗੀ, ਜੋ ਸੇਮ ਆਪਾਂ ਸੂਟ ਤੇ ਦਿੱਤੀ ਉਹੀ ਦੁਪੱਟੇ ਤੇ ਦਿੱਤੀ ਹੈ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਆਪਣਾ ਪਸ਼ਮੀਨੇ ਦਾ ਸਟਾਫ ਆ, ਬਹੁਤ ਵਧੀਆ ਦੇਖੋ ਚੈੱਕ ਵਾਲਾ ਸੀਗਾ। ਤੇ ਨਾਲ ਇਹਦੇ ਆਪਾਂ ਨੇ ਕੀ ਆ ਨੀਚੇ ਦੇਖੋ ਘੇਰ ਤੇ ਕੀ ਆਪਾਂ ਨੇ ਪੈਚ ਵਰਕ ਕੀਤਾ, ਬਹੁਤ ਸੋਹਣਾ ਦੇਖੋ ਪੈਚ ਵਰਕ ਕੀਤਾ, ਬਹੁਤ ਜ਼ਿਆਦਾ ਸਫਾਈ ਤੇ ਤੁਸੀਂ ਸਫਾਈ ਦੇਖ ਸਕਦੇ ਹੋ ਕੰਮ ਦੀ, ਕਿੰਨਾ ਜ਼ਿਆਦਾ ਸੋਹਣਾ ਦੇਖੋ ਸਫਾਈ ਤੇ ਕੰਮ ਕੀਤਾ ਹੋਇਆ, ਇਹ ਬਹੁਤ ਪਿਆਰਾ ਲੱਗ ਰਿਹਾ। ਤੇ ਚਾਕਾਂ ਤੇ ਕੀ ਆ ਆਪਾਂ ਨੇ ਬਰੀਕ ਕੀ ਆ ਇਹਦਾ ਪਾਈਪਿੰਗ ਕੱਢੀ ਹੋਈ ਆ, ਬਾਕੀ ਦੇਖੋ ਸਾਰੇ ਇੱਥੇ ਆਪਾਂ ਨੇ ਕਿ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ, ਬਹੁਤ ਸੋਹਣਾ ਦੇਖੋ ਸੈਂਟਰ 'ਚ ਲੇਸ ਦਿੱਤੀ ਆ ਆਪਾਂ ਨੇ, ਇਹਦਾ ਡਿਜ਼ਾਈਨ ਬਣਾਇਆ ਤੇ ਨਾਲ ਕੇ ਬਹੁਤ ਹੀ ਪਿਆਰੇ ਦੇਖੋ ਬਟਨ ਲਗਾਏ ਨੇ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਜ਼ਿਆਦਾ ਵਧੀਆ ਸੂਟ ਲੱਗ ਰਿਹਾ। ਤੇ ਇਹਦੀਆਂ ਦੇਖੋ ਆਪਾਂ ਨੇ ਇਸ ਤਰ੍ਹਾਂ ਦੀਆਂ ਬਾਹਾਂ ਬਣਾਈਆਂ ਨੇ, ਦੇਖੋ ਕਿੰਨੀਆਂ ਪਿਆਰੀਆਂ ਦੇਖੋ ਬਾਹਾਂ ਬਣਾਈਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਨੇ ਦੇਖੋ, ਬਹੁਤ ਪਿਆਰਾ ਸੂਟ ਲੱਗ ਰਿਹਾ ਇਹ ਬਹੁਤ ਜ਼ਿਆਦਾ। ਤੇ ਨਾਲ ਦੇਖੋ ਇਹਦੇ ਆਪਾਂ ਨੇ ਪੈਂਟ ਟਾਈਪ ਪਲਾਜ਼ੋ ਬਣਾਇਆ ਤੇ ਪਲਾਜ਼ੋ ਤੇ ਇਦਾਂ ਦੇਖੋ ਆਪਾਂ ਨੇ ਲੇਸਿਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਤੋਂ ਸਟਿਚਿੰਗ ਬਣਵਾ ਸਕਦੇ ਹੋਗੇ, ਤੁਸੀਂ ਆਪਣਾ ਵੀ ਡਿਜ਼ਾਈਨ ਕੋਈ ਭੇਜ ਸਕਦੇ ਹੋ ਵੀ ਤੁਸੀਂ ਇਦਾਂ ਦਾ ਕਰਵਾਉਣਾ ਚਾਹੁੰਦੇ ਹੋਗੇ। ਦੇਖੋ ਤੁਹਾਨੂੰ ਅਗਰ ਇਹਦੇ ਵਿੱਚੋਂ ਕੋਈ ਪਸੰਦ ਆ ਰਹੀ ਹੈ, ਤੁਸੀਂ ਉਹਦੀ ਵੀ ਸਾਨੂੰ ਕੀ ਫੋਟੋ ਭੇਜ ਸਕਦੇ ਹੋ ਵੀ ਤੁਸੀਂ ਇਦਾਂ ਦਾ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ। ਤੇ ਨਾਲ ਦੇਖੋ ਇਹਦੇ ਆਪਾਂ ਨੇ ਔਰੇਂਜ ਕਲਰ ਦਾ ਦੁਪੱਟਾ ਕੀਤਾ ਸਿੰਗਲ ਸ਼ੇਡ ਦਾ, ਤੇ ਨਾਲ ਮਲਟੀ ਕਲਰ ਦੀ ਕੀ ਹੈ ਲੇਸ ਲਗਾਈ ਹੈ। ਤੁਸੀਂ ਲੇਸ ਦੇਖੋ ਕਿੰਨੀ ਪਿਆਰੀ ਹੈ ਇਹਦੀ, ਬਹੁਤ ਹੀ ਜ਼ਿਆਦਾ ਸੋਹਣੀ ਦੇਖੋ ਲੇਸ ਆ, ਬਹੁਤ ਪਿਆਰੀ ਲੇਸ ਹੈ। ਇਹ ਲੇਸ ਥੋੜ੍ਹੀਆਂ ਕੀ ਆ ਮਹਿੰਗੀਆਂ ਹੁੰਦੀਆਂ ਨੇ, ਪਰ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ ਇਹ ਲੇਸ ਬਹੁਤ ਜ਼ਿਆਦਾ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣਾ ਪਿਓਰ ਕਰੇਪ ਦਾ ਸਟੱਫ ਸੀ, ਪਿਓਰ ਕਰੇਪ ਆ। ਇਹਦੇ ਨੀਚੇ ਦੇਖੋ ਆਪਾਂ ਨੇ ਇਹਦਾ ਵਰਕ ਕੀਤਾ, ਬਹੁਤ ਸੋਹਣਾ ਦੇਖੋ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਆਪਣਾ ਬਹੁਤ ਪਿਆਰਾ ਵਰਕ ਕੀਤਾ ਹੋਇਆ ਘੇਰ ਤੇ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਨੀਚੇ ਆਪਾਂ ਨੇ ਬਹੁਤ ਸੋਹਣੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਕੰਮ ਲੱਗ ਰਿਹਾ, ਬਹੁਤ ਸਰਦਾਰੀ ਸੂਟ ਲੱਗ ਰਿਹਾ ਇਹ। ਇਹ ਦੇਖੋ ਨੀਚੇ ਆਪਾਂ ਨੇ ਕੀ ਆ ਘੇਰ ਤੇ ਲੇਸ ਦਿੱਤੀ ਹੋਈ ਹੈ, ਬਹੁਤ ਹੀ ਪਿਆਰੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ।
ਨਾਲ ਦੇਖੋ ਤੁਸੀਂ ਨੈਕ ਦਾ ਡਿਜ਼ਾਈਨ ਦੇਖੋ, ਬਹੁਤ ਛੋਟੇ ਛੋਟੇ ਬਹੁਤ ਹੀ ਪਿਆਰੇ ਬਟਨ ਦਿੱਤੇ ਹੋਏ ਨੇ। ਦੇਖੋ, ਬਹੁਤ ਵਧੀਆ ਡਿਜ਼ਾਈਨਰ ਜਿਹਾ ਨੈਕ ਕੀਤਾ ਹੋਇਆ। ਤੇ ਬਾਹਾਂ ਦੇਖੋ, ਇਹਦੀਆਂ ਬਾਹਾਂ ਵੀ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ। ਦੇਖੋ ਤੁਸੀਂ, ਬਾਹਾਂ ਤੇ ਵੀ ਵਰਕ ਹੋਇਆ ਹੋਇਆ ਤੇ ਨਾਲ ਲੇਸ ਦੇ ਕੇ ਇਹਦੀ ਕੀ ਹੈ, ਬਹੁਤ ਸੋਹਣੀ ਦੇਖੋ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣਾ ਸੂਟ ਲੱਗ ਰਿਹਾ। ਤੁਸੀਂ ਸਾਡੇ ਤੋਂ ਇਦਾਂ ਡਿਜੀਟਲ ਪ੍ਰਿੰਟ ਸੂਟ ਨੇ, ਤੁਸੀਂ ਮਤਲਬ ਪਸੰਦ ਕਰ ਸਕਦੇ ਹੋ ਵੀ ਇਹ ਪ੍ਰਿੰਟ ਤੇ ਸਾਨੂੰ ਰੈਡੀ ਕਰਕੇ ਦੇ ਦਿਓ, ਤੇ ਬਾਕੀ ਦੇਖੋ ਉਹਨੂੰ ਸੂਟ ਨੂੰ ਜਚਾਉਣਾ ਉਹ ਸਾਡੀ ਜ਼ਿੰਮੇਵਾਰੀ ਹੁੰਦੀ ਹੈਗੀ, ਤੁਸੀਂ ਉਹ ਸਾਡੇ ਤੇ ਛੱਡ ਸਕਦੇ ਹੋਗੇ। ਇਹ ਦੇਖੋ, ਬਹੁਤ ਸੋਹਣਾ ਸੂਟ ਲੱਗ ਰਿਹਾ ਹੈ ਇਹ। ਤੇ ਨਾਲ ਦੇਖੋ ਇਹਦੇ ਆਪਾਂ ਨੇ ਬਾਟਮ ਤੇ ਵੀ ਕੰਮ ਕੀਤਾ, ਬਹੁਤ ਸੋਹਣਾ ਦੇਖੋ ਬਾਟਮ ਤੇ ਕੰਮ ਕੀਤਾ ਹੋਇਆ, ਬਹੁਤ ਪਿਆਰਾ ਕੰਮ ਲੱਗ ਰਿਹਾ ਦੇਖੋ। ਨਾਲ ਦੇਖੋ ਬਾਟਮ ਤੇ ਆਪਾਂ ਨੀਚੇ ਕੀ ਇਦਾਂ ਕੱਟ ਵਰਕ ਦੇ ਕੇ ਕੀ ਇਹਦੀ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣਾ ਸੂਟ ਲੱਗ ਰਿਹਾ ਦੇਖੋ, ਬਹੁਤ ਪਿਆਰਾ। ਤੇ ਆਪਣਾ ਇਹਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਸੀਗਾ, ਤੇ ਆਪਾਂ ਨੇ ਕੀ ਆ ਦੁਪੱਟੇ ਤੇ ਬਹੁਤ ਹੀ ਜ਼ਿਆਦਾ ਸੋਹਣੀ ਦੇਖੋ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਦੇਖੋ, ਬਹੁਤ ਪਿਆਰੀ ਦੇਖੋ ਲੇਸ ਆ, ਬਹੁਤ ਸੌਫਟ ਲੇਸ ਆ ਇਹ, ਬਹੁਤ ਜ਼ਿਆਦਾ। ਅਗਰ ਤੁਹਾਨੂੰ ਸਾਡੇ ਅੱਜ ਦੇ ਸੂਟ ਪਸੰਦ ਆਏ, ਸੋ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋ ਵੀ ਅੱਜ ਆਪਾਂ ਨੇ ਨਿਊ ਕਲੈਕਸ਼ਨ ਲੈ ਕੇ ਆਏ ਸੀ ਕਿਸ ਤਰ੍ਹਾਂ ਲੱਗੀ। ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you.